ਉਹ ਪੁੱਤਾਂ ਦੋਨੇ ਕੈਲਗਰੀ ਸ਼ਾਇਦ ਕੈਨੇਡਾ ਦੇ ਵਿੱਚ ਅੱਜ ਉਹ ਮੈਂਟਲੀ ਅਪਸਟ ਹੋ ਕੇ ਘਰੋਂ ਬੇਗਰ ਹੋ ਕੇ ਘੁੰਮ ਰਹੇ ਨੇ ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕੈਲਗਰੀ ਸ਼ਹਿਰ ਦੇ ਵਿੱਚ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਉਹਨਾਂ ਬੱਚਿਆਂ ਦੀ ਸਾਨੂੰ ਮਦਦ ਕਰੋ ਸਾਨੂੰ ਦੋਨੇ ਭਰਾ ਸੜਕਾਂ ਦੇ ਕਿਨਾਰਿਆਂ ਤੇ ਸੌਂਦੇ ਆਂ ਸੜਕਾਂ ਤੇ ਹੀ ਰਹਿੰਦੇ ਆਂ ਕੱਪੜੇ ਲੀੜੇ ਬਹੁਤ ਬੁਰੇ ਹਾਲਾਤ ਹੁੰਦੇ ਆ ਜਿਹੜਾ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਾਨੂੰ ਤਾਂ ਉੱਥੇ ਕਹਾਣੀ ਖਤਮ ਹੋ ਜਾਣੀ ਜਿਵੇਂ ਮੇਰਾ ਵੀ ਵੀਜ਼ਾ ਖਤਮ ਨਾ ਰੋ ਨਾ ਰੋ ਇੰਨੀ ਛੇਤੀ ਕੁਛ ਨਹੀਂ ਹੁੰਦਾ ਮਾਂ ਇੰਨੀ ਛੇਤੀ ਤੈਨੂੰ ਐਂ ਕਿਹਤੋਂ ਲੱਗ ਰਿਹਾ ਵੀ ਕਹਾਣੀ ਖਤਮ ਹੋ ਜਾਣੀ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਮਾਂ ਚੜੱਕ ਪਿੰਡ ਤੋਂ ਆ ਟੀਚਰ ਰਿਟਾਇਰ ਆ ਮਾਤਾ ਇਹਨਾਂ ਦੇ ਦੋ ਬੇਟੇ ਆ ਦੋਨੇ ਬਹੂਆਂ ਔਰ ਉਹਨਾਂ ਦੇ ਅੱਗੋਂ ਬੱਚੇ ਸਾਰੇ ਕੈਲਗਰੀ ਵਿੱਚ ਰਹਿੰਦੇ ਸੀ ਬੜੇ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦੇ ਸੀ ਉੱਥੇ ਕੰਸਟਰਕਸ਼ਨ ਦਾ ਕੰਮ ਸੀ ਬੱਚਿਆਂ ਦਾ ਉਹ ਬੱਚੇ ਦੋਨੋਂ ਮੈਂਟਲੀ ਅਫਸੈਟ ਹੋ ਗਏ ਉਹਨਾਂ ਦੀ ਵਾਈਫ ਨੇ ਜਿਹੜੀਆਂ ਉਹਨਾਂ ਤੋਂ ਅਲੱਗ ਹੋ ਗਈਆਂ ਨੇ ਬੱਚੇ ਵੀ ਅਲੱਗ ਹੋ ਗਏ ਨੇ ਹੁਣ ਉਹ ਦੋਨੋਂ ਹੀ ਮੈਂਟਲੀ ਸਿਕ ਹੋ ਗਏ ਨੇ ਸੜਕਾਂ ਤੇ ਹੀ ਰਹਿੰਦੇ ਨੇ ਇੱਧਰ ਉੱਧਰ ਤੁਰੇ ਫਿਰਦੇ ਨੇ ਗੁਰਦੁਆਰਾ ਸਾਹਿਬ ਆ ਜਿਹੜਾ ਦਸ਼ਮੇਸ਼ ਕਲਚਰ ਗੁਰਦੁਆਰਾ ਕੈਲਗਰੀ ਸ਼ਹਿਰ ਦੇ ਵਿੱਚ ਸੈਂਟਰ 'ਚ ਉੱਥੇ ਆਉਂਦੇ ਨੇ ਪ੍ਰਸ਼ਾਦਾ ਪਾਣੀ ਛਕਣ ਗੁਰੂ ਘਰ ਜਿਹੜਾ ਮਾਰਨ ਇੱਕ ਉਥੇ ਆਂਟੀ ਅੰਕਲ ਦਾ ਘਰ ਆ ਉਹਨਾਂ ਦੇ ਘਰ ਉਹ ਕੰਮ ਕਰਦੇ ਸੀਗੇ ਉਹਨਾਂ ਦਾ ਘਰ ਬਣਾਇਆ ਉਹਨਾਂ ਨੇ ਉਥੇ ਉਹਨਾਂ ਦਾ ਸਮਾਨ ਪਿਆ ਸਾਰਾ ਜਿਵੇਂ ਸੰਦ ਜਿਹੜੇ ਮਸ਼ੀਨਾ ਮਸ਼ੂਨਾ ਹੋਰ ਉਹ ਆਂਟੀ ਅੰਕਲ ਦੱਸਦੇ ਰਹਿੰਦੇ ਸੀ ਸਾਨੂੰ ਮਾਤਾ ਜੀ ਨੂੰ ਵੀ ਉਹ ਠੀਕ ਆ ਆਉਂਦੇ ਆ ਹੁਣ ਆਂਟੀ ਅੰਕਲ ਨਾਲ ਅਸੀਂ ਵੀ ਗੱਲ ਕੀਤੀ ਆ ਸਾਨੂੰ ਵੀ ਕੋਈ ਬਾਹਲੀ ਜਾਣਕਾਰੀ ਵੀ ਆਂਟੀ ਕਹਿੰਦੇ ਜੇ ਆਗੇ ਤਾਂ ਅਸੀਂ ਦੱਸਾਂਗੇ ਤੁਹਾਨੂੰ ਹਨਾ ਪਰ ਉਹ ਬੱਚਿਆਂ ਨਾਲ ਹੁਣ ਕੋਈ ਲਿੰਕ ਨਹੀਂ ਬਣ ਰਿਹਾ ਪਤਾ ਨਹੀਂ ਕਰ پا ਰਹੇ ਅਸੀਂ ਬੀਓ ਕਿੱਥੇ ਨੇ ਉਹ ਕਿਹੜੀ ਹਾਲਤ 'ਚ ਨੇ ਮਾਂ ਹੁਣ ਬਹੁਤ ਜ਼ਿਆਦਾ ਟੈਨਸ਼ਨ 'ਚ ਆ ਕਿਉਂਕਿ ਦੋ ਪੁੱਤਾਂ ਦੋਨੇ ਕੈਲਗਰੀ ਸ਼ਹਿਰ 'ਚ ਕੈਨੇਡਾ ਦੇ ਵਿੱਚ ਅੱਜ ਉਹ ਮੈਂਟਲੀ ਅਬਸੈਂਟ ਹੋ ਕੇ ਘਰੋਂ ਬੇਕਾਰ ਹੋ ਕੇ ਘੁੰਮ ਰਹੇ ਨੇ ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕੈਲਗਰੀ ਸ਼ਹਿਰ ਦੇ ਵਿੱਚ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਉਹਨਾਂ ਬੱਚਿਆਂ ਦੀ ਸਾਨੂੰ ਮਦਦ ਕਰੋ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਵਾਪਸ ਇੰਡੀਆ ਆ ਜਾਣ ਇੱਥੇ ਆਪਣੀ ਮਾਂ ਕੋਲੇ ਉਹਨਾਂ ਦਾ ਟ੍ਰੀਟਮੈਂਟ ਕਰਾ ਸਕਦੇ ਆਪਾਂ ਕਿਉਂਕਿ ਉੱਥੇ ਕੱਲੇ ਰਹਿ ਰਹੇ ਨੇ ਇੱਕ ਜਿਵੇਂ ਆ ਮੈਰੋਵਾਨਾ ਵਗੈਰਾ ਭੰਗ ਵਗੈਰਾ ਜਿਹੜੀ ਚੱਲਦੀ ਆ ਅੱਜਕੱਲ ਉਹ ਸਾਰੀਆਂ ਚੀਜ਼ਾਂ ਬੰਦੇ ਦਾ ਦਿਮਾਗ ਵੈਸੀ ਚੱਕ ਲੈਂਦੀ ਇੱਕ ਕੱਲਾਪਨ ਔਰ ਕੈਨੇਡਾ ਦੇ ਵਿੱਚ ਤਾਂ ਵੈਸੀ ਹੀ ਆਪਸ ਵਿੱਚ ਲੋਕਾਂ ਦੇ ਕਨੈਕਸ਼ਨ ਬਹੁਤ ਘੱਟ ਆ ਲਿੰਕ ਘੱਟ ਆ ਸੋਸ਼ਲ ਜ਼ਿੰਦਗੀ ਉਸ ਤਰੀਕੇ ਨਾਲ ਨਹੀਂ ਹੈਗੀ ਜਿਸ ਤਰ੍ਹਾਂ ਆਪਣੀ ਇੰਡੀਆ 'ਚ ਆ ਤੇ ਉੱਥੇ ਬੰਦਾ ਕੱਲਾ ਰਹਿ ਰਿਹਾ ਕਿ ਅੱਧਾ ਕਮਲਾ ਤਾਂ ਹੋ ਜਾਂਦਾ ਤੇ ਹੁਣ ਮੈਂ ਉਹਨਾਂ ਦੇ ਨਾਮ ਕੀ ਕੀ ਆ ਵੱਡੇ ਨਰਾਜਦੀਪ ਛੋਟਾ ਹਰਦੀਪ ਵੱਡੇ ਦਾ ਨਰਾਜਦੀਪ ਸਿੰਘ ਆ ਛੋਟਾ ਹਰਦੀਪ ਸਿੰਘ ਸੰਨ ਆਫ ਹਰਜਿੰਦਰ ਸਿੰਘ ਹਰਜਿੰਦਰ ਸਿੰਘ ਪਿੰਡ ਜਿਹੜਾ ਇੱਕ ਪਿੰਡ ਆ ਮੋਗਾ ਜ਼ਿਲ੍ਹਾ ਉੱਥੇ ਕੈਲਗਰੀ ਰਹਿੰਦੇ ਸੀ ਮਾ ਹਨਾ ਹਾਂਜੀ ਕੈਲਗਰੀ ਰਹਿੰਦੇ ਸੀ ਠੀਕ ਆ ਤੁਸੀਂ ਕਿਹੜੇ ਸਾਲ ਚ ਗਏ ਸੀ ਮਾ ਕੈਲਗਰੀ ਉਹ 10 ਚ ਚਲੇ ਗਏ ਹੋ ਨਹੀਂ 9 ਚ ਗਏ ਸੀ ਜਿਹੜੇ 10 ਚ ਕੈਲਗਰੀ ਹੋਣੀ ਤੁਸੀਂ ਨਾਲ ਹੀ ਗਏ ਸੀ ਉਦੋਂ ਗਈ ਮੈਂ ਵੀ ਛੱਡ ਕੇ ਮੈਂ ਨਹੀਂ ਤੁਸੀਂ 10 ਚ ਗਏ ਸੀ ਕਿ 9 ਚ ਗਏ 17 11 2009 ਤੁਸੀਂ ਇੱਥੋਂ ਗਏ ਤਿੰਨੋਵਾਂ ਪੁੱਤ ਫੈਮਿਲੀ ਕੇਸ ਚ ਗਏ ਸੀ ਮੇਰੇ ਨਾਲ ਨਹੀਂ ਥੋਡੇ ਨਾਲ ਹੀ ਗਏ ਸੀ ਔਰ ਉਸ ਤੋਂ ਬਾਅਦ ਤੁਸੀਂ ਵਾਪਸ ਆ ਗਏ ਕਿਉਂਕਿ ਤੁਸੀਂ ਪੜਾਉਂਦੇ ਸੀ ਇੱਥੇ ਤੁਸੀਂ ਉੱਥੋਂ ਨਾ ਤੁਸੀਂ ਪੀਆਰ ਲਈ ਤੁਸੀਂ ਸਿਰਫ ਵੀ ਗਏ ਰਿਹਾ ਪੀਆਰ ਲਈ ਗਏ ਪੀਆਰ ਹੀ ਸੀ ਕੇਸ਼ਾ ਤੁਸੀਂ ਯਾਨੀ ਕਿ ਕਿੰਨਾ ਟਾਈਮ ਰਹਿ ਕੇ ਮੁੜੇ ਆਏ ਸੀ ਮਾਂ ਸਵਾ ਮਹੀਨੇ ਤੋਂ ਰਹੇ ਸੀ ਇੱਥੋਂ ਤੇ ਰਿਆ ਨਹੀਂ ਗਿਆ ਫਾ ਕੀ ਦਿੱਕਤ ਆ ਗਈ ਤੁਹਾਨੂੰ ਅੰਦਰ ਨਹੀਂ ਰਿਹਾ ਕਿ ਅੰਦਰ ਅੱਛਾ ਉੱਥੇ ਰਹਿ ਨਹੀਂ ਸੀ ਹੁੰਦਾ ਕਬਰਾਟ ਹੁੰਦੀ ਸੀ ਪ੍ਰੋਬਲਮ ਆਉਂਦੀ ਸੀ ਜਿਹੜਾ ਮਹੀਨਾ ਰਹੀ ਰੋਕ ਹੀ ਅੰਦਰ ਰਹੀ ਹੈ ਜਿਹੜਾ ਮਹੀਨਾ ਰਹੀ ਰੋਕ ਹੀ ਅੰਦਰ ਰਹੀ ਅੱਛਾ ਰੋਂਦੀ ਰਹਿੰਦੇ ਸੀ ਉੱਥੇ ਬੇਸਮੈਂਟ ਚ ਰਹਿੰਦੇ ਸੀ ਹਾਂ ਠੀਕ ਆ ਮਾਂ ਫਿਰ ਉਸ ਤੋਂ ਬਾਅਦ ਤੁਸੀਂ ਆ ਗਏ 209 ਦੇ ਵਿੱਚ ਉਦੋਂ ਮੁੜ ਕੇ ਇਹ ਉੱਥੇ ਮੇਰੇ ਚਾਚੇ ਦਾ ਪੁੱਤ ਅਸੀਂ ਖੇਲ ਗਰੀ ਉਹਨਾਂ ਤੋਂ ਸਾਡੇ ਕੋਈ ਆ ਗਏ ਨਹੀਂ ਜੀ ਲੱਗਦਾ ਤਾਂ ਉਹ ਉਹ ਪਹਿਲਾਂ ਕਿਹੜੇ ਸ਼ਹਿਰ ਸੀ ਉਹ ਪਹਿਲਾਂ ਗਏ ਵੀ ਨਹੀਂ ਬੈਠੇ ਸੀ ਬਿਨਾਂ ਪੈ ਗਏ ਸੀ ਇਹ ਰੋਟੇ ਕੈਨਦਰੀ ਉੱਠਦੇ ਚ ਰੋਟੇ ਉਹਨੇ ਰੱਖੇ ਰੁੱਤੇ ਫਿਰ ਵੀ ਇਹ ਆਪ ਆਦ ਲੈ ਲਿਆ ਕੰਮ ਕਰਾ ਰਿਹਾ ਹੂੰ ਉਹ ਤੇ ਵਧੀਆ ਰਹਿੰਦੇ ਵਧੀਆ ਕੰਮ ਕਰਦੇ ਸੀ ਵਧੀਆ ਪੈਸੇ ਦੀ ਫੇਡ ਤੇ ਸੀ ਹੂੰ ਬੱਡੇ ਨਾਲ ਨਾਲ ਦੀ ਕੋਈ ਗੱਲ ਸੂ ਨਾ ਤੇ ਵਿਆਹ ਕਿਨੇ ਕਰਾਇਆ ਪਹਿਲਾਂ ਛੋਟੇ ਨੇ ਕਰਾਇਆ ਪਿਆ ਛੋਟੇ ਦਾ ਵਿਆਹ ਹੋ ਗਿਆ ਤਾਂ ਉਹਦੇ ਬੱਚੇ ਕਿੰਨੇ ਹੋਏ ਉਹਦੇ ਦੋ ਆ ਬੱਚੇ ਕੁੜੀ ਹੈ ਵੱਡੀ ਛੋਟੀ ਵੱਡੇ ਦਾ ਵਿਆਹ ਕਿਦੋਂ ਹੋਇਆ ਮਾ 20 ਚ ਹੋਇਆ 5 ਸਾਲ ਪਹਿਲੇ ਉਹ ਵੀ ਇੱਥੇ ਕਰਾਇਆ ਉਹਨੇ ਉੱਥੇ ਕਰਾਇਆ ਨਹੀਂ ਉਹਦਾ ਇੱਥੇ ਮਾ ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਸੀ ਨਾ ਘਰ ਬਣਾਉਂਦੇ ਸੀ ਇਹ ਮੁੰਡੇ ਥੋੜੇ ਹਨਾ ਵਧੀਆ ਬਿਜ਼ਨਸ ਚੱਲਦਾ ਸੀ ਗੱਡੀਆਂ ਗੁੱਡੀਆਂ ਸਾਰਾ ਕੁਝ ਸੀ ਮੰਨ ਲਓ ਕਿਵੇਂ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਘਰ ਵਾਲੀਆਂ ਵੀ ਦੱਸਦੀਆਂ ਹੁੰਦੀ ਉਹਦੋਂ ਕਿਵੇਂ ਭੰਗ-ਬੁੰਗ ਜ਼ਿਆਦਾ ਪੀਣ ਲੱਗ ਗਏ ਸੀ ਪਹਿਲਾਂ ਤਾਂ ਕੁਛ ਨਹੀਂ ਸੀ ਹੂੰ ਜਾਣੀ ਹੁਣ 10 ਸਾਲ ਤੈਨਾਂ ਨੂੰ ਸਾਰਾ ਘਰ ਜਿਹੜੇ ਨੋਬੇ ਦੁਆ ਰਹਿੰਦੇ 10 ਸਾਲ ਤੱਕ ਘਰ ਬਿਕੇ ਮਜੇ ਤਿੰਨ ਸਾਲ ਘਰ ਬਿਕੇ ਨੂੰ ਹੋ ਗਏ ਬਿਕੇ ਨੂੰ ਹੋ ਗਏ ਤਿੰਨ ਸਾਲ ਤਾਂ ਛੜਛਾ ਪਿਆ ਨਾ ਹਾਂ ਉਹ ਵੀ 10 ਸਾਲ ਦਾ ਛੜਚਾਂ ਤੇ ਉੱਤੇ ਹੁਣ ਜਿਵੇਂ ਘਰ ਸਾਰੇ ਇਨਸੋਲਵਮੈਂਟ ਤੇ ਕਿਸ਼ਤਾਂ ਤੇ ਹਨਾ 20 25 25 ਸਾਲ ਕਿਸ਼ਤਾਂ ਦੇਈ ਜਾਂਦੇ ਆ ਕੰਮ ਕਰੀ ਜਾਣਾ ਜੇ ਕੋਈ ਵਿੱਚੋਂ ਕੰਮ ਰੋਗ ਗਿਆ ਤਾਂ ਘਰ ਦੀ ਕਿਸ਼ਤ ਰੋਗੀ ਮਤਲਬ ਘਰ ਬੈਂਕ ਨੇ ਲੈ ਜਾਣਾ ਹੁਣ ਇਸੇ ਤਰ੍ਹਾਂ ਇਹਨਾਂ ਦੇ ਨਾਲ ਹੋਇਆ ਸਾਰਾ ਕੁਝ ਲੋਨ ਤੇ ਸੀ ਗੱਡੀਆਂ ਵੀ ਘਰ ਵੀ ਜਦੋਂ ਦੋਨੋਂ ਆਪ ਆਪਣੀ ਜ਼ਿੰਦਗੀ ਥੋੜਾ ਟਰੈਕ ਤੋਂ ਉੱਤਰ ਗਏ ਤੇ ਬਾਕੀ ਸਭ ਕੁਝ ਤਾਂ ਆਪਣੇ ਆਪ ਹੀ ਖਤਮ ਹੋ ਗਿਆ ਹੁਣ ਪਹਿਲੇ ਤਿੰਨ ਸਾਲਾਂ ਤੋਂ ਕਰੀਬ ਦੋਨੇ ਭਰਾ ਸੜਕਾਂ ਦੇ ਕਿਨਾਰਿਆਂ ਤੇ ਸੁਹੰਦੇ ਆ ਸੜਕਾਂ ਤੇ ਹੀ ਰਹਿੰਦੇ ਆ ਕੱਪੜੇ ਲੀੜੇ ਬਹੁਤ ਬੁਰੇ ਹਾਲਾਤ ਹੁੰਦੇ ਆ ਜਿਹੜਾ ਉਹਨਾਂ ਨੇ ਦੱਸਿਆ ਆਂਟੀ ਉਹਨਾਂ ਨੇ ਸਾਨੂੰ ਉਹਨਾਂ ਨੇ ਵੀ ਇਹੀ ਦੱਸਿਆ ਵੀ ਪੁੱਤ ਹਾਲਤ ਬੁਰੀ ਹੁੰਦੀ ਆ ਉਹਨਾਂ ਦੀ ਵੀ ਹੁਣ ਤਾਂ ਮਤਲਬ ਗੁੱਸਾ ਵੀ ਬਹੁਤ ਕਰਦੇ ਆ ਗੱਲ ਵੀ ਨਹੀਂ ਕਰਦੇ ਜ਼ਿਆਦਾ ਤੇ ਨਹਾਉਣ ਧੋਣ ਦੀ ਵੀ ਸੋਝੀ ਨਹੀਂ ਈੜੇ ਕੱਪੜੇ ਦੀ ਵੀ ਸੋਝੀ ਨਹੀਂ ਹੈਗੀ ਮਤਲਬ ਆਪਾ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣ ਵਾਸਤੇ ਕਿੰਨੀਆਂ ਦਵਾਵਾਂ ਅਰਦਾਸਾਂ ਕਰਦੇ ਆ ਪਰ ਕਈ ਵਾਰੀ ਜ਼ਿੰਦਗੀ ਐਸੇ ਹਾਲਾਤਾਂ 'ਚ ਖੜਾ ਕਰ ਦਿੰਦੀ ਆ ਸਾਨੂੰ ਅੱਜ ਇਹ ਮਾਤਾ ਜੀ ਸਾਡੇ ਕੋਲੇ ਚੜਕ ਪਿੰਡ ਤੋਂ ਆਇਆ ਮਾਤਾ ਜੀ ਤੁਹਾਡਾ ਨਾਮ ਕੀ ਆ ਮੇਰਾ ਸੁਖਮਨ ਸੁਖਮਨ ਸੁਖਮੰਦਰ ਕੌਰ ਨੇ ਟੀਚਰ ਨੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀਗੇ ਹੁਣ ਰਿਟਾਇਰ ਹੋਏ ਨੇ ਹੁਣ ਇਹ ਵੀ ਇਕੱਲੇ ਨੇ ਇੱਥੇ ਪਿੱਛੇ ਕਾਰਖਾਨੇ ਨੂੰ ਪੈਂਦਾ ਘਰਬਾਰ ਹੈਗਾ ਪਰ ਕਰੇ ਤਾਂ ਕਰੇਗੀ ਤੇ ਮਾਫਿਰ ਜਿਹੜਾ ਤੁਹਾਡਾ ਪੀਅਰ ਕਾਰਡ ਸੀ ਜਾਂ ਹੋਰ ਫਿਰ ਤੁਸੀਂ ਮੁੜ ਕੇ ਗਈ ਨਹੀਂ ਕਦੇ ਤੁਹਾਡਾ ਤਾਂ ਫਿਰ ਉਹ ਖਤਮ ਹੋ ਗਿਆ ਸਾਰਾ ਕੁਝ ਤੁਸੀਂ ਫਿਰ ਆਪਦੇ ਲੈਵਲ ਤੇ ਅਪਲਾਈ ਕਰਕੇ ਦੇਖਿਆ ਦੁਬਾਰਾ ਵਿਜ਼ਟਰ ਵੀਜ਼ੇ ਵਾਸਤੇ ਜਾਂ ਨਹੀਂ ਵੀਰੇ ਮੈਂ ਮਤਲਬ ਉਹ ਜਗਾਣਾ ਨਹੀਂ ਚਾਹੂੰਗੀ ਫਿਰ ਮੈਂ ਫਰਾਈ ਕਰਾਂਗੀ ਤੇ ਜੇ ਹੁਣ ਆਪਾਂ ਤੁਸੀਂ ਸਾਨੂੰ ਉਹ ਪੇਪਰ ਵਰਕ ਲਿਆ ਕੇ ਦਿਓ ਆਪਾਂ ਕਿਸੇ ਨਾਲ ਗੱਲ ਕਰਕੇ ਤੁਹਾਨੂੰ ਇੱਕ ਵਾਰੀ ਪੇਪਰ ਤਾਂ ਲਾਈਏ ਵਿਜ਼ਟਰ ਵੀਜ਼ੇ ਵਾਸਤੇ ਕਿਸੇ ਤੋਂ ਆਪਾਂ ਅਪਲਾਈ ਕਰਾ ਦਿੰਨੇ ਆ ਤੇ ਤੁਸੀਂ ਤੁਹਾਡਾ ਵੀਜ਼ਾ ਲੱਗ ਜਵੇ ਕਿਉਂਕਿ ਜੇ ਮੰਨ ਲਓ ਆਪਾਂ ਨੂੰ ਮਿਲ ਵੀ ਜਾਂਦੇ ਆ ਉਹਨਾਂ ਨੂੰ ਇੰਡੀਆ ਲੈ ਕੇ ਆਉਣ ਵਾਸਤੇ ਤੁਹਾਡੀ ਤਾਂ ਸਪੋਰਟ ਚਾਹੀਦੀ ਹੈ ਤੁਹਾਡੇ ਤੋਂ ਬਿਨਾ ਨਹੀਂ ਨਾ ਉਹਨਗੇ ਉਹ ਤਾਂ ਇਹ ਠੀਕ ਹੈ ਪਰ ਮੇਰਾ ਹੁਣ ਪਾਸਪੋਰਟ ਤੇ ਵੀਜ਼ਾ ਰੌਂਸ ਟਾਈਮ ਲੱਗ ਜੂ ਪਾਸਪੋਰਟ ਤਾਂ ਤੁਹਾਡਾ ਹੈਗਾ ਡੇਟ 'ਚ ਪਾਸਪੋਰਟ ਤਾਂ ਮੈਂ ਬਣਾਇਆ ਲਵਾਂ ਮੈਂ ਮੱਸ ਫਿਰ ਤੇ ਫਰ ਉਹ ਦੋਂ ਤੋਂ ਫੇ ਕਹਾਣੀ ਖਤਮ ਹੋ ਜਾਂਦੀ ਮੇਰਾ ਵੀਜ਼ਾ ਨਾ ਰੋ ਨਾ ਮਾ ਰੋ ਨਾ ਇੰਨੀ ਛੇਤੀ ਕੁਝ ਨਹੀਂ ਹੁੰਦਾ ਮਾ ਇੰਨੀ ਛੇਤੀ ਤੈਨੂੰ ਐਂ ਕਹਤੋਂ ਲੱਗ ਰਿਹਾ ਵੀ ਕਹਾਣੀ ਖਤਮ ਹੋ ਜਾਣੀ ਉਹਨਾਂ ਦਾ ਕੋਈ ਹਾਲਾਤ ਕਿਰਾ ਉਹ ਕੀ ਨੇ ਦੱਸਿਆ ਤੁਹਾਨੂੰ ਉਹੀ ਤਾਂ ਮੈਂ ਪੁੱਛਣਾ ਚਾਹੁੰਦਾ ਫਿਰ ਦ ਦਸੋ ਨਸੀਬ ਮਾਣਾ ਜਿਆ ਮਾਂ ਨੂੰ ਮੇਰੇ ਆਪੇ ਜੱਜ ਮੈਂ ਸੁਣਦਾ ਇਸ ਟਾਈਮ ਮਾਤਾ ਦੀ ਹਾਲਾਤ ਮਾਤਾ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੈ ਮਾਂ ਕਹਿੰਦੀ ਵੀ ਮੇਰਾ ਦਿਲ ਹੀ ਜਾਣਦਾ ਵੀ ਉਹਨਾਂ ਨੇ ਖਤਮ ਹੋ ਜਾਣ ਦਾ ਜਨਨ ਹੁੰਦਾ ਮੈਨੂੰ ਕੋਸ ਸਮਾਂ ਥੋੜਾ ਹੀ ਆ ਤੇ ਬੇਨਤੀ ਆ ਜਰੂਰ ਇਸ ਪਾਸੇ ਜੇ ਕੋਈ ਭੈਣ ਭਰਾ ਮਦਦ ਕਰ ਸਕਦੇ ਆ ਸਿਰਫ ਆਪਾਂ ਨੂੰ ਉਹਨਾਂ ਬਾਰੇ ਵੈਰੀਫਾਈ ਕਰਕੇ ਕੋਈ ਦੱਸ ਦੇਵੇ ਪਤਾ ਕਰਕੇ ਦੱਸ ਦੇਵੇ ਕਿੱਥੇ ਰਹਿੰਦੇ ਆ ਵੀਰ ਹੁਣੀ ਉਹ ਅਸਟੇਮ ਉਹ ਗੁਰਦੁਆਰਾ ਸਾਹਿਬ ਆਉਂਦੇ ਨੇ ਦਸ਼ਮੇਸ਼ ਕਲਚਰ ਕੈਲਗਰੀ ਤੇ ਉੱਥੇ ਆਸ-ਪਾਸ ਜਿਹੜੇ ਕੋਈ ਭੈਣ ਭਰਾ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਥੋੜਾ ਜਿਹਾ ਟਰੈਕ ਕਰਕੇ ਜੇ ਜਾਣਦੇ ਹੋ ਇਹਨਾਂ ਵੀਰਾਂ ਦੀਆਂ ਅਸੀਂ ਫੋਟੋਆਂ ਵੀ ਲਾਈਆਂ ਉੱਪਰ ਜਿਹੜੀਆਂ ਤਸਵੀਰਾਂ ਸਾਡੇ ਕੋਲੇ ਉਪਲਬਧ ਸੀਗੀਆਂ ਪੁਰਾਣੀਆਂ ਤਸਵੀਰਾਂ ਮਾਤਾ ਜੀ ਕੋਲੇ ਸੀਗੀਆਂ ਉਹ ਫੋਟੋਆਂ ਵੀ ਅਸੀਂ ਲਾਈਆਂ ਵਾ ਤੇ ਜੇ ਕੋਈ ਤੁਸੀਂ ਪਛਾਣਦੇ ਹੋ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ ਸਾਡੇ ਨੰਬਰ ਹੇਠਾਂ ਦਿੱਤੇ ਹੋਏ ਆ ਤਾਂ ਜੋ ਆਪਾਂ ਇਹ ਵੀਰ ਹੋਣਾਂ ਦੀ ਮਦਦ ਕਰ ਸਕੀ ਵੀਰ ਦਾ ਨਾਮ ਇੱਕ ਤਾਂ ਹੈਗਾ ਨਰਾਜ ਸਿੰਘ ਰਾਜਦੀਪ ਰਾਜਦੀਪ ਸਿੰਘ ਤੇ ਇੱਕ ਰਾਜਦੀਪ ਸਿੰਘ ਤੇ ਹਰਦੀਪ ਸਿੰਘ ਮੈਂ ਗੋਤਕੀਆ ਗਿੱਲ ਕਿਉਂਕਿ ਉੱਥੇ ਤਾਂ ਗਿੱਲ ਗੋਤ ਪਹਿਲਾਂ ਲੈਂਦੇ ਆ ਨਾ ਰਾਜਦੀਪ ਸਿੰਘ ਗਿੱਲ ਤੇ ਇੱਕ ਦਾ ਨਾਮ ਹੈਗਾ ਹਰਦੀਪ ਸਿੰਘ ਗਿੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ